ਅੱਜ ਦਾ ਜਿਹੜਾ ਇਹ ਪ੍ਰੋਗਰਾਮ, ਕੰਬਲ ਵੰਡਣ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸਾਡੀ ਲਾਇਨਸ ਦਾ ਸਿਰਫ ਸਮਾਜ ਦੀ ਸੇਵਾ ਕਰਨਾ।
LIONS CLUB ਪਠਾਨਕੋਟ ਵੱਲੋਂ, ਜਿਸ ਦੇ ਚੇਅਰਮੈਨ ਹਰਜੀਤ ਸਿੰਘ ਕਾਲਾ ਨੇ ਪਿੰਡ ਲਾਡੋ ਚੱਕ ਦੇ ਵਿੱਚ ਦੋ ਸਾਹਿਬਜ਼ਾਦਿਆਂ ਅਤੇ ਉਹਨਾਂ ਦੀ ਦਾਦੀ ਦੀ ਯਾਦ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਵੰਡੇ ਗਏ। ਦੱਸ ਦਈਏ ਕਿ ਇਹ ਦ LIONS CLUB ਪਠਾਨਕੋਟ ਵੱਲੋਂ, ਇਹਨਾਂ ਦੀ ਕਲੱਬ ਵੱਲੋਂ ਇਹਨਾਂ ਦਾ ਦੂਜਾ ਪ੍ਰੋਜੈਕਟ ਹੈ। ਦੱਸ ਦਈਏ ਕਿ ਪਹਿਲਾ ਪ੍ਰੋਜੈਕਟ ਜਿਹੜਾ ਹੈ ਪਿੰਡ ਡੇਰੀਵਾਲ 'ਚ ਕੀਤਾ ਗਿਆ ਅਤੇ ਤੀਜਾ ਪ੍ਰੋਜੈਕਟ ਜਿਹੜਾ ਪਿੰਡ ਧੀਰਾ ਹੈ ਉਸ ਵਿੱਚ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ, ਜਦ ਇਸ ਬਾਰੇ ਅ, ਕਲੱਬ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜ਼ਰੂਰਤਮੰਦ ਪਰਿਵਾਰਾਂ ਨੂੰ ਕੰਬਲ ਵੰਡ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਸਾਨੂੰ ਉਹਨਾਂ ਦੇ ਬਲੀਦਾਨ ਨੂੰ ਭੁੱਲਣਾ ਨਹੀਂ ਚਾਹੀਦਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਤੀਜਾ ਪ੍ਰੋਜੈਕਟ ਜਿਹੜਾ ਹੈ ਉਹ ਇੱਕ ਜਨਵਰੀ ਯਾਨੀ ਕਿ ਨਵੇਂ ਸਾਲ ਤੇ ਜਵਾਨ ਟੋਡਰ ਮੱਲ ਜੀ ਦੀ ਯਾਦ ਵਿੱਚ ਲੋਕਾਂ ਨੂੰ ਇੱਕ ਸੌ ਇੱਕ ਕੰਬਲ, ਯਾਨੀ ਕਿ ਜ਼ਰੂਰਤਮੰਦ ਲੋਕਾਂ ਨੂੰ ਇੱਕ ਸੌ ਇੱਕ ਕੰਬਲ ਵੰਡ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦਾ ਪ੍ਰੋਜੈਕਟ ਹੋਵੇਗਾ।
ਅੱਜ ਲਾਇਨ ਕਲੱਬ ਪਠਾਨਕੋਟ ਅਰਮਾਨ ਵੱਲੋਂ ਪਿੰਡ ਲਾਡੋਚੱਕ ਦੇ ਵਿੱਚ ਇੱਕ ਸੌ ਇੱਕ ਪਰਿਵਾਰਾਂ ਨੂੰ, ਜਿਸ ਪ੍ਰੋਜੈਕਟ ਦੇ ਚੇਅਰਮੈਨ ਹਰਜੀਤ ਸਿੰਘ ਕਾਲਾ ਜੀ, ਜਿਹੜੇ ਸਾਡੇ ਕਲੱਬ ਦੇ ਪ੍ਰਧਾਨ ਵੀ ਹੈਗੇ ਆ, ਅੱਜ ਉਹਨਾਂ ਵੱਲੋਂ ਪਿੰਡ ਲਾਡੋਚੱਕ ਦੇ ਵਿੱਚ ਇੱਕ ਸੌ ਇੱਕ ਪਰਿਵਾਰਾਂ ਨੂੰ ਇਹ ਜਿਹੜੇ ਕੰਬਲ ਵੰਡੇ ਗਏ ਆ। ਔਰ ਸਾਡੇ ਅੱਜ ਦੇ ਜਿਹੜੇ ਪ੍ਰੋਜੈਕਟ ਦੇ ਚੀਫ ਗੈਸਟ ਸਰਦਾਰ ਹਰਜੀਤ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪ੍ਰੋਜੈਕਟ ਕੀਤਾ ਹੈ। ਸਾਡੀ ਕਲੱਬ ਦਾ ਬਸ ਇੱਕ ਹੀ ਮਕਸਦ ਹੈ, ਸਮਾਜ ਦੀ ਸੇਵਾ ਕਰਨਾ। ਇਸੇ ਤਰ੍ਹਾਂ ਸਾਡੀ ਕਲੱਬ ਹੈ ਜਿਹੜੀ, ਅੱਜ ਦੂਜਾ ਪ੍ਰੋਜੈਕਟ ਹੈ ਸਾਡਾ। ਔਰ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਪਹਿਲਾ ਪ੍ਰੋਜੈਕਟ ਵੀ ਇਹਨਾਂ ਨੇ ਲਾਡੋ ਚੱਕ ਦੇ ਨਾਲ ਪਿੰਡ ਡੇਰੀਵਾਲ ਲੱਗਦਾ, ਉੱਥੇ ਕੀਤਾ। ਦੂਜਾ ਪ੍ਰੋਜੈਕਟ ਅੱਜ ਦੇ- ਲਾਡੋ ਚੱਕ ਦੇ ਵਿੱਚ ਹੈ ਤੇ ਤੀਸਰਾ ਪ੍ਰੋਜੈਕਟ ਪਹਿਲੀ ਤਰੀਕ ਨੂੰ ਜਿਹੜਾ ਉਹ ਧੀਰੇ ਪਿੰਡ ਦੇ ਵਿੱਚ ਕਰਨ ਜਾ ਰਹੇ ਹਾਂ। ਇਸੇ ਤਰ੍ਹਾਂ ਸਮਾਜ ਦੀ ਸੇਵਾ ਅਸੀਂ ਕਰਦੇ ਰਵਾਂਗੇ। ਇਹੀ ਸਾਡੀ ਕਲੱਬ ਦਾ ਬਸ ਇੱਕ ਹੀ ਮਿਸ਼ਨ ਹੈ, ਲਕਸ਼ਯ ਸੇਵਾ। ਜੈ ਲਾਇਨਿਜ਼ਮ, ਜੈ ਭਾਰਤ।
ਅੱਜ ਲਾਇਨ ਕਲੱਬ ਪਠਾਨਕੋਟ ਅਰਮਾਨ ਦੀ ਤਰਫੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਇੱਕ ਸੌ ਇੱਕ ਕੰਬਲ ਵੰਡੇ ਗਏ ਆ। ਇਹ ਕੰਬਲ ਅਸੀਂ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਦਾਦੀ ਦੀ ਸ਼ਹਾਦਤ ਦੀ ਯਾਦ ਵਿੱਚ ਲੋੜਵੰਦ ਪਰਿਵਾਰਾਂ ਨੂੰ ਦਿੱਤੇ ਆ, ਤਾਂ ਜੋ ਜਿਹੜਾ ਸਾਡੇ ਉੱਤੇ ਉਪਕਾਰ ਕਰਕੇ ਸਾਹਿਬਜ਼ਾਦੇ ਤੇ ਉਹਨਾਂ ਦੀ ਦਾਦੀ ਜੀ ਗਏ ਆ, ਕੁਛ ਉਪਕਾਰ ਅਸੀਂ ਉਹਨਾਂ ਦਾ ਲਾਹ ਤੇ ਨਹੀਂ ਸਕਦੇ, ਪਰ ਕੁਛ ਉਹਨਾਂ ਨੂੰ ਸਜਦਾ ਕਰ ਸਕਦੇ ਹਾਂ ਤੇ ਇਹ ਅਸੀਂ ਕੀਤਾ ਹੈਗਾ। ਇਸ ਤੋਂ ਇਹ ਸਾਡਾ ਅੱਜ ਦੂਸਰਾ ਪ੍ਰੋਜੈਕਟ ਸੀ। ਪਹਿਲਾ ਪ੍ਰੋਜੈਕਟ ਅਸੀਂ ਭੱਠੇ ਦੇ ਲੇਬਰ ਨੂੰ ਦਿੱਤੇ ਸੀ ਪੈਂਹਠ ਕੰਬਲ, ਅੱਜ ਇੱਕ ਸੌ ਇੱਕ ਦਿੱਤੇ ਆ। ਤੇ ਇਸ ਤੋਂ ਬਾਅਦ ਨਵੇਂ ਸਾਲ ਤੇ ਪਹਿਲੀ ਤਰੀਕ ਨੂੰ ਅਸੀਂ ਦੀਵਾਨ ਟੋਡਰਮਲ ਦੀ ਯਾਦ ਵਿੱਚ, ਕਿਉਂਕਿ ਦੀਵਾਨ ਟੋਡਰਮਲ ਜੀ ਨੇ ਵੀ ਸਾਡੇ ਲਈ ਬਹੁਤ ਵੱਡਾ ਉਪਕਾਰ ਕੀਤਾ ਹੈ। ਹਰ ਬੰਦਾ ਕੁਛ ਵੀ ਕਿਸੇ ਨੂੰ ਭੇਟਾ ਕਰ ਸਕਦਾ, ਪਰ ਅੱਜ ਤੱਕ ਜਿਹੜੀ ਆਪਣੀ ਜਾਇਦਾਦ, ਆਪਣੀ ਸਾਰੀ ਉਮਰ ਦੀ ਕਮਾਈ ਹੈ, ਉਹ ਭੇਟਾ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਤੇ ਉਹ ਉਪਕਾਰ ਸਾਡੇ ਗੁਰੂ ਜੀ ਤੇ ਸਾਡੇ ਟੋਡਰਮਲ ਜੀ ਨੇ ਕੀਤਾ ਸੀ ਤੇ ਉਹਨਾਂ ਦੀ ਯਾਦ ਵਿੱਚ ਅਸੀਂ ਇੱਕ ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਤੇ ਇੱਕ ਸੌ ਇੱਕ ਕੰਬਲ ਜਿਹੜੇ ਆ ਉਹ ਦੁਬਾਰਾ ਧੀਰਾ ਪਿੰਡ ਵਿੱਚ ਲੋੜਵੰਦ ਪਰਿਵਾਰਾਂ ਨੂੰ ਦੇਵਾਂਗੇ। ਜੈ ਲਾਇਨਿਜ਼ਮ, ਜੈ ਭਾਰਤ।
LIONS CLUB ਅਰਮਾਨ ਔਰ ਉਹਨਾਂ ਦੇ ਪ੍ਰਧਾਨ ਹਰਜੀਤ ਸਿੰਘ ਕਾਲਾ ਜੀ ਔਰ ਉਹਨਾਂ ਦੀ ਟੀਮ ਨੇ ਅੱਜ ਬਹੁਤ ਹੀ ਵਧੀਆ ਪ੍ਰੋਜੈਕਟ ਕੀਤਾ, ਜਿਹੜੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹਨਾਂ ਨੇ ਜੋ ਕੰਬਲ ਲੋਕਾਂ ਨੂੰ ਸਰਦੀ ਦੇ ਵਿੱਚ ਵੰਡੇ ਨੇ, ਇਹ ਔਰ ਇਸ ਤਰ੍ਹਾਂ ਦੇ ਕੰਮ ਇਹ ਅੱਗੇ ਵੀ ਕਰਦੇ ਰਹਿਣਗੇ, ਮੈਨੂੰ ਉਮੀਦ ਆ ਪੂਰੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜੈ ਹਿੰਦ, ਜੈ ਲਾਇਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।